ਅੱਜ ਜਲੰਧਰ ਵਿਖੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਫੇਰੀ ਨੂੰ ਲੈ ਕੇ ਜਿੱਥੇ ਬੀਜੇਪੀ ਆਗੂਆਂ ਵਿੱਚ ਕਾਫੀ ਉਤਸ਼ਾਹ ਭਰਿਆ ਰਿਹਾ, ਉੱਥੇ ਹੀ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੇ ਆਗੂਆਂ ਨੇ ਕਪੂਰਥਲਾ ਵਿਖੇ ਨਰਿੰਦਰ ਮੋਦੀ ਦੇ ਵਿਰੋਧ ਕਰਨ ਲਈ ਵੱਡੇ ਕਾਫਲੇ ਲੈ ਕੇ ਕਪੂਰਥਲਾ ਵਿਖੇ ਪਹੁੰਚੇ, ਜਿੱਥੇ ਉਹਨਾਂ ਵੱਲੋਂ ਜੰਮ ਕੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਖਿਲਾਫ ਨਾਅਰੇਬਾਜ਼ੀ ਕੀਤੀ ਅਤੇ ਇਸ ਦੌਰਾਨ ਬੀਜੇਪੀ ਦੀ ਰੈਲੀ ਵਿੱਚ ਪਹੁੰਚ ਰਹੇ ਫਿਰੋਜ਼ਪੁਰ ਤੋਂ ਬੀਜੇਪੀ ਦੇ ਸੀਨੀਅਰ ਆਗੂ ਰਾਣਾ ਸੋਢੀ ਨੂੰ ਕਪੂਰਥਲਾ ਵਿਖੇ ਖਿਲਾਰ ਕੇ ਉਹਨਾਂ ਤੋਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੇ ਆਗੂਆਂ ਨੇ ਸਵਾਲ ਪੁੱਛੇ ਕਿ ਜੇ ਬੀਜੇਪੀ ਦੇ ਆਗੂ ਪੰਜਾਬ ਦੇ ਘਰ ਘਰ ਜਾ ਕੇ ਵੋਟਾਂ ਮੰਗ ਸਕਦੇ ਹਨ ਤਾਂ ਕਿਸਾਨਾਂ ਨੂੰ ਦਿੱਲੀ ਵੱਲ ਕਿਉਂ ਜਾਣ ਤੋਂ ਰੋਕਿਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਜੇ ਬੀਜੇਪੀ ਪੰਜਾਬ ਅੰਦਰ ਆ ਸਕਦੀ ਹੈ ਤਾਂ ਕਿਸਾਨ ਦਿੱਲੀ ਵਿਖੇ ਕਿਉਂ ਨਹੀਂ ਪਹੁੰਚ ਸਕਦੇ। ਕਿਸਾਨ ਆਗੂਆਂ ਨੇ ਰਾਣਾ ਸੋਢੀ ਨੂੰ ਸਵਾਲ ਕੀਤਾ ਕਿ ਜੇ ਸ਼ੰਭੂ ਬਾਰਡਰ ਅਤੇ ਖਨੌਰੀ ਬਾਰਡਰ ਤੇ ਸ਼ਾਂਤਮਈ ਤਰੀਕੇ ਨਾਲ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਤੇ ਹਰਿਆਣਾ ਦੀ ਬੀਜੇਪੀ ਸਰਕਾਰ ਵੱਲੋਂ ਕਿਉਂ ਤਸ਼ੱਦਦ ਕੀਤੇ ਗਏ ਅਤੇ ਉਹਨਾਂ ਦਾ ਨੌਜਵਾਨ ਸ਼ੁਭਕਰਨ ਕਿਉਂ ਸ਼ਹੀਦ ਕੀਤਾ ਗਿਆ, ਜਿਸ ਤੋਂ ਬਾਅਦ ਰਾਣਾ ਸੋਢੀ ਉਹਨਾਂ ਦੇ ਸਵਾਲਾਂ ਤੋਂ ਭੱਜਦੇ ਹੋਏ ਉੱਥੋਂ ਜਾਣ ਦੀ ਕੋਸ਼ਿਸ਼ ਕਰਨ ਲੱਗੇ ਤਾਂ ਕਿਸਾਨ ਜਥੇਬੰਦੀਆਂ ਅਤੇ ਪੁਲਿਸ ਵਿੱਚ ਕਾਫੀ ਮਾਹੌਲ ਤਣਾਅਪੂਰਨ ਹੋ ਗਿਆ। ਅੱਗੇ ਵੇਖੋ ਖੁਦ ਹੀ ਤੁਸੀਂ ਸਾਰੀ ਰਿਪੋਰਟ।
ਦੂਸਰੀ ਗੱਲ, ਇੱਕ ਇੱਕ ਸਵਾਲ ਹੋਰ ਸਾਡਾ।
ਕਿਸਾਨ ਆਗੂਆਂ ਨੂੰ ਬੇਨਤੀ ਆ,
ਕੱਲ ਮੋਦੀ ਸਾਹਿਬ ਨੇ ਗੱਲ ਕਹੀ ਆ ਵੀ ਜੇ ਕਿਤੇ ਉੱਨੀ ਸੌ ਇਕਹੱਤਰ ਜਾਂ ਇਕਾਹਠ ਦੀ ਲੜਾਈ 'ਚ ਸਾਡੀ ਸਰਕਾਰ ਹੁੰਦੀ ਤੇ ਇਸ ਵੇਲੇ ਪਾਕਿਸਤਾਨ ਦਾ ਬਾਰਡਰ ਜਿਹੜਾ ਹੋਣਾ ਇਹ ਪਰਾਂ ਹੁੰਦਾ ਤੇ ਕਰਤਾਰ ਸਾਹਿਬ ਅਹ ਕਰਤਾਰਪੁਰ ਅੰਦਰ ਸਾਡੇ ਪੰਜਾਬੀ ਲੋਕ ਜਾਂਦੇ, ਪਰ ਸਾਨੂੰ ਇਹ ਦਿੱਲੀ ਤੱਕ ਜਾਣ ਦੀ ਇਜਾਜ਼ਤ ਨਹੀਂ ਦਿੰਦੀ ਬੀਜੇਪੀ।
ਕਿਸਾਨ ਆਗੂਆਂ ਨੂੰ ਬੇਨਤੀ ਆ ਕਿ ਪਿੱਛੇ ਹੋ ਜਾਓ, ਪਿੱਛੇ ਆ, ਥੱਲੇ ਉਤਰ ਕੇ ਗੱਲ ਕਰਨ। ਇਹ ਕੋਈ ਅਰਸ਼ਾਂ ਤੋਂ ਨਹੀਂ ਉਤਰੇ। ਸਾਡੇ ਕਿਸਾਨ ਖਿੜਕੀ ਦੇ ਕੋਲ ਤੋਂ ਪਿੱਛੇ ਆ ਜਾਣ।
ਵੇਖੋ,
ਸਾਡੇ ਕਿਸਾਨਾਂ ਨੂੰ ਬੇਨਤੀ ਆ।
ਰਾਣਾ ਸੋਢੀ ਫਿਰੋਜ਼ਪੁਰ ਤੋਂ ਕਿਸਾਨਾਂ ਨੇ ਘੇਰਿਆ ਹੋਇਆ, ਸਾਡੇ ਅੱਧੇ ਕਿਸਾਨ ਅੱਗੇ ਚਲੇ ਗਏ। ਅੱਜ ਬੀਜੇਪੀ ਦੀ ਰੈਲੀ ਆ, ਉਹਦੇ ਵਿੱਚ ਸਾਡੇ ਤਿੰਨ ਚਾਰ ਸਵਾਲ ਆ। ਉਹ ਸਵਾਲ ਇਹ ਨੇ ਵੀ ਜੇ ਤਾਂ ਦਿੱਲੀ ਕੱਲੇ ਮੋਦੀ ਦੀ ਆ ਤੇ ਫਿਰ ਪੰਜਾਬ ਨੂੰ ਵੱਖ ਕਿਉਂ? ਨੰਬਰ ਇੱਕ। ਜੇ ਇਹ ਸਾਡੇ ਪੰਜਾਬ ਦੇ ਵਿੱਚ ਸਾਡੇ ਘਰਾਂ ਦੇ ਵਿੱਚ ਵੋਟਾਂ ਮੰਗ ਸਕਦੇ ਨੇ ਤੇ ਸਾਡੇ ਕਿਸਾਨਾਂ ਨੂੰ ਬਾਰਡਰਾਂ ਤੇ ਕਿਉਂ ਰੋਕਿਆ ਗਿਆ? ਨੰਬਰ ਦੋ, ਜੇ ਰੋਕਣ ਦਾ ਕੋਈ ਤਰੀਕਾ ਹੁੰਦਾ, ਸਿੱਧੀਆਂ ਗੋਲੀਆਂ ਮਾਰਨੀਆਂ, ਸਾਡੇ ਨੌਜਵਾਨਾਂ ਦੀ ਅੱਖਾਂ ਚਲੀਆਂ ਜਾਣ ਜਾਂ ਸਾਡਾ ਸ਼ੁਭਕਰਨ ਸਿੰਘ ਸ਼ਹੀਦ ਹੋ ਜਾਏ, ਉਹਦੇ ਜਿਹੜੇ ਤਿੰਨ ਚਾਰ ਸਵਾਲ ਆ ਉਹ ਸਾਨੂੰ ਰਾਣਾ ਜੀ ਦੱਸ ਦੇਣ ਤੇ ਉਹ ਬੇਸ਼ੱਕ ਜਾ ਕੇ ਪ੍ਰਚਾਰ ਕਰਨ ਸਾਡੇ ਪਿੰਡਾਂ, ਅਸੀਂ ਵੀ ਨਾਲ ਇਹਨਾਂ ਦੇ ਲੱਗਾਂਗੇ। ਬੇਨਤੀ ਆ ਰਾਣਾ ਸੋਢੀ ਜੀ ਨੂੰ, ਕਿਉਂਕਿ ਇਹ ਜਿਹੜੀ ਫੌਜ ਆ ਤੁਹਾਡੀ ਆ ਤੇ ਇਹਨਾਂ ਦੀਆਂ ਵੋਟਾਂ ਤੁਸੀਂ ਬਣਦੇ ਹੋ ਤੇ ਇਹਨਾਂ ਨੂੰ ਤੁਸੀਂ ਗੋਲੀਆਂ ਮਾਰਦੇ ਹੋ, ਇਹ ਤੁਹਾਨੂੰ ਇਹ ਪੁੱਛਣਾ ਚਾਹੁੰਦੇ। ਠੀਕ ਹੈ ਜੀ।
ਦੂਸਰੀ ਬੇਨਤੀ ਹੈ ਬੜੀ ਹੰਸਰਾਜ ਜੀ ਨੇ ਜਾਂ
ਹਾਂ, ਇੱਕ ਹੰਸਰਾਜ ਜੀ ਕਹਿੰਦਾ ਭਾਈ ਦੋ ਤਰੀਕ ਇੱਕ ਜੂਨ ਲੰਘ ਲੈਣ ਦਿਓ ਤੇ ਦੋ ਨੂੰ ਬੰਦੇ ਬਣਾਵਾਂਗੇ, ਜੁੱਤੀਆਂ ਮਾਰਾਂਗੇ। ਦੂਜਾ ਇਹ ਬਿੱਟੂ ਕਹਿੰਦਾ ਵੀ ਚਾਰ ਪੰਜ ਤਰੀਕ ਆ ਲੈਣ ਦੇ। ਇਹ ਇਹ ਗੱਲਾਂ ਇਹ ਕਰਨ ਵਾਲੀਆਂ ਵਾ? ਇਹ ਕੌਣ ਹੈ ਜਿਹੜੇ ਬੈਠੇ ਆ? ਮੇਰਾ ਜ਼ਿਲ੍ਹਾ ਫਿਰੋਜ਼ਪੁਰ ਆ ਜੀ, ਮੇਰਾ ਸੁਖਦੇਵ ਮੰਡ ਨਾਂ ਆ।
ਬੀਜੇਪੀ ਜੁਟਲੀ ਮੁਰਦਾਬਾਦ! ਕਿਸਾਨਾਂ ਨੂੰ ਗੋਲੀਆਂ ਮਾਰਨ ਵਾਲੀ ਬੀਜੇਪੀ ਮੁਰਦਾਬਾਦ! ਕਿਸਾਨਾਂ ਨੂੰ ਗੋਲੀਆਂ ਮਾਰਨ ਵਾਲੀ ਬੀਜੇਪੀ ਮੁਰਦਾਬਾਦ!
ਗੱਲ ਕੀਤੀ ਨਾ, ਬਣਾਉਣੀ ਆ ਵੀਡੀਓ ਰਾਣਾ ਸੋਢੀ ਕੋਲ।